AAPSI SAANJH TV ਦਿਖਣੇ ਵਾਲੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਦਰਸ਼ਕੋ, ਜਿਹੜੀਆਂ ਤਸਵੀਰਾਂ ਤੁਸੀਂ ਆਪਣੇ ਮੋਬਾਈਲ ਸਕਰੀਨ ਉੱਪਰ ਦਿਖਾ ਦੇ ਹੋ, bishnah Kundan ਕਮਿਊਨੀਕੇਸ਼ਨ ਦੀਆਂ ਨਾ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਲੜਕੀ ਬੜੀ ਹੋਸ਼ਿਆਰੀ ਕੰਨੇ ਮੋਬਾਈਲ ਵਗੈਰਾ ਦਿਖਾ ਦੀ, ਛੋਟੀ ਜਿਹੀ ਬੇਟੀ ਹੈ। ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਮੋਬਾਈਲ ਚੋਰੀ ਕਰਨੇ ਦੀ ਪੂਰੀ ਕੋਸ਼ਿਸ਼ ਕਰਾ ਦੀ ਹੈ। ਤੁਸੀਂ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰੋ। ਆਏ ਦਿਨ ਚੋਰੀ ਦੀਆਂ ਘਟਨਾ ਦੇਖਣੇ ਲਈ ਮਿਲਦੀਆਂ ਨੇ, ਮਰ ਇਹ ਬੜੀਆਂ ਤਸਵੀਰਾਂ ਹੈਰਾਨ ਕਰਨ ਵਾਲੀਆਂ। ਤੁਸੀਂ ਦੇਖ ਸਕਦੇ ਹੋ ਕਿ ਕੈਸੀ ਸਾਜ਼ਿਸ਼ ਰਚੀ ਜਾ ਦੀ। ਪਹਿਲਾਂ ਲੇਡੀਜ਼ ਜਿਹੜੀ ਉਹ ਬਾਹਰ ਜਾਂਦੀ ਹੈ, ਉਹਦੇ ਬਾਅਦ ਇਹ ਬੇਟੀ ਦੇਖੋ ਕਿੰਨਾ ਮੋਬਾਈਲ ਚੁੱਕਦੀ ਹੈ ਤੇ ਮੋਬਾਈਲ ਚੁੱਕੀ ਲਈਏ ਤੇ ਰਫੂ ਚੱਕਰ ਹੋ ਜਾਂਦੀ ਹੈ। ਦਰਸ਼ਕੋ, ਬੜੀਆਂ ਕੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਅਸ ਵੀ ਆਪਣੇ ਚੈਨਲ ਦੇ ਮਾਧਿਅਮ ਕन्नै ਤੁਸੀਂ ਦੱਸਣੇ ਦੀ ਕੋਸ਼ਿਸ਼ ਕਰਾ ਦੇ ਤੇ ਤੁਸੀਂ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਾ ਕਰੋ। ਦਰਸ਼ਕੋ, ਅਸ ਤੁੰਦੇ ਕन्नै ਜਿਹੜਾ ਵੀਡੀਓ ਦੱਸਣੇ ਦਾ ਸਾਫ਼ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਚਾਹੁੰਦੇ ਕਿ ਅਗਰ ਤੁਸੀਂ ਵੀ ਕੋਈ ਦੁਕਾਨਦਾਰ ਹੋ ਤਾਂ ਹਮੇਸ਼ਾ ਚੁਕੰਨੇ ਹੋਈਏ ਦੁਕਾਨਦਾਰੀ ਕਰਾ ਕਰੋ। ਤੁਸੀਂ ਦੇਖ ਸਕਦੇ ਹੋ ਕਿ ਇੱਕ ਦੁਕਾਨਦਾਰ ਵੀ ਵਿਚਾਰਾ ਆਪਣੇ ਕਸਟਮਰ ਕੰਨੇ ਬਿਜ਼ੀ ਹੁੰਦਾ ਤਾਂ ਉਹਦੇ ਵਿੱਚ ਇੱਕ ਬੇਟੀ ਆਉਂਦੀ ਹੈ ਤੇ ਮੋਬਾਈਲ ਲਈਏ ਰਫੂ ਚੱਕਰ ਹੋਈ ਜਾਂਦੀ ਹੈ। ਦਰਸ਼ਕੋ, ਬੜੀਆਂ ਗੈ ਹੈਰਾਨ ਕਰਨ ਵਾਲੀਆਂ ਤਸਵੀਰਾਂ ਆਏ ਦਿਨ ਜੰਮੂ ਵਿੱਚ ਦਿਖਣੇ ਲਈ ਮਿਲਦੀਆਂ ਨੇ, ਮਗਰ ਇਸ ਵੇਲੇ ਦੀ ਜਿਹੜੀਆਂ ਮੈਂ ਤਸਵੀਰਾਂ ਤੋਂ ਹੀ ਦੱਸਣੇ ਦੀ ਕੋਸ਼ਿਸ਼ ਕਰਾਂਗਾ, bishnah ਕੁੰਦਨ ਕਮਿਊਨੀਕੇਸ਼ਨ ਦੀਆਂ ਤਸਵੀਰਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਮਾਂ ਬੇਟੀ ਆਉਂਦੇ ਨੇ ਤਾਂ ਪਹਿਲਾਂ ਮੋਬਾਈਲ ਵਗੈਰਾ ਚੈੱਕ ਵਗੈਰਾ ਕਰਦੇ ਨੇ, ਜਿਹਦੇ ਕਾਰਨ ਦੁਕਾਨ ਵੀ ਦੁਕਾਨਦਾਰ ਵੀ ਇਹ ਸੋਚਦਾ ਕਿ ਇਹਨੇ ਕੁਛ ਸਮਾਨ ਵਗੈਰਾ ਖਰੀਦਣਾ ਹੋਣਾ। ਮਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਫ਼ ਮੈਂ ਆਪਣੇ ਚੈਨਲ ਦੇ ਮਾਧਿਅਮ ਕन्नै ਦੱਸਣੇ ਦੀ ਕੋਸ਼ਿਸ਼ ਕਰਾਦਾ ਤੇ ਤੋ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਿਓ, ਕਿਉਂਕਿ ਇਹ ਸਾਫ਼ ਸੰਦੇਸ਼ ਅਸ ਤੁਸੀਂ ਦੇਣਾ ਚਾਹੁੰਦੇ ਕਿ ਜਿਹੜਾ ਕੋਈ ਸਾਡਾ ਦਰਸ਼ਕ ਕੋਈ ਦੁਕਾਨਦਾਰ ਹੈ ਤੇ ਦੁਕਾਨਦਾਰੀ ਚੁਕੰਨੇ ਹੋਈਏ ਕਰਾ ਕਰੋ, ਕਿਉਂਕਿ ਰੋਜ਼ ਕੋਈ ਨਾ ਕੋਈ ਚੋਰੀ ਦੀ ਘਟਨਾ ਦੇਖਣ ਲਈ ਮਿਲਦੀ ਨੇ। ਮਰੇ ਤੋਂ ਦੇਖ ਸਕਦੇ ਇੱਕ ਮਾਂ ਕਿੰਨਾ ਬਾਹਰ ਜਾਂਦੀ ਹੈ, ਪੂਰਾ ਪਲੈਨਿੰਗ ਕੰਨੇ ਕੰਮ ਕਰਾ ਦੇ ਨੇ। ਤੁਸੀਂ ਦੇਖ ਸਕਦੇ ਇੱਕ ਮਾਂ ਬੇਟੀ, ਦੇਖੋ ਬੇਟੀ ਕਿੰਨਾ ਫੋਨ ਵਗੈਰਾ ਦਿਖਾ ਦੀ ਹੈ, ਚੈੱਕ ਕਰਾ ਦੀ ਹੈ, ਮਰ ਪੂਰਾ ਪਲਾਨ ਬਣਾ ਦੇਣਾ। ਤੇ ਉਹਦੇ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦੁਕਾਨਦਾਰ ਆ ਉਹ ਵੀ ਵਿਚਾਰਾ ਆਪਣੀ ਦੁਕਾਨਦਾਰੀ ਵਿੱਚ ਬਿਜ਼ੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਬੜਾ ਅੱਛਾ ਪਲਾਨ ਕਰੀਏ ਤੇ ਚੋਰੀ ਕਰਾ ਦੇਣਾ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਰੋਜ਼ ਇਹ ਲਈ ਘਟਨਾ ਦੇਖਣ ਲਈ ਮਿਲਦੀਆਂ ਨੇ, ਮਗਰ ਸਾਡੇ ਜੰਮੂ ਕਸ਼ਮੀਰ ਕੀ ਆਖਿਰ ਕੁਦੀ ਨਜ਼ਰ ਲੱਗੀ ਚੁੱਕੀ ਦੀ ਹੈ, ਕਿਉਂਕਿ ਪਹਿਲਾਂ ਇਹ ਜਿਹੜੀਆਂ ਘਟਨਾ ਦੇਖਣ ਲਈ ਨਹੀਂ ਮਿਲਦੀਆਂ ਕਿ ਰੋਜ਼ ਚੋਰੀ ਦੀਆਂ ਘਟਨਾ ਦੇਖਣ ਲਈ ਮਿਲਾ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮੋਬਾਈਲ ਵਗੈਰਾ ਚੈੱਕ ਕਰਾ ਦੇਣਾ, ਦੁਕਾਨਦਾਰ ਵਿਚਾਰਾ ਆਪਣੇ ਕਸਟਮਰ ਕੰਨੇ ਬਿਜ਼ੀ ਹੈ। ਤੇ ਉਹਦੇ ਬਾਅਦ ਤੁਸੀਂ ਮਾਂ ਕਿੰਨਾ ਬਾਹਰ ਚਲੀ ਜਾਂਦੀ ਹੈ ਤੇ ਬੇਟੀ ਜਿਹੜੀ ਹੈ ਉਹ ਵੀ ਇਹ ਮੋਬਾਈਲ ਜਿਹੜਾ ਪੂਰੀ ਪਲੈਨਿੰਗ ਕਰਨੇ ਚੁੱਕਣੇ ਦੀ ਕੋਸ਼ਿਸ਼ ਕਰਾ ਦੇ ਨੇ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਤੋ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਾ ਕਰੋ, ਕਿਉਂਕਿ ਸਾਡੀ ਵੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸ ਆਪਣੇ ਦਰਸ਼ਕਾਂ ਤੱਕ ਜ਼ਰੂਰ ਕੋਈ ਨਾ ਕੋਈ ਅਪਡੇਟ ਪਹੁੰਚਾਚੇ। ਮਰ ਇਸ ਵੇਲੇ ਦੀ ਤਾਜ਼ਾ ਅਪਡੇਟ ਦਰਸ਼ਕੋ ਜਿਹੜੀ ਮੈਂ ਤੁੰਦੇ ਕੋਲ ਸਾਂਝੀ ਕਰਾ ਦਾ, bishnah ਦੇ ਕੁੰਦਨ ਕਮਿਊਨੀਕੇਸ਼ਨ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਮੋਬਾਈਲ ਜਿਹੜਾ ਅੱਜ ਚੋਰੀ ਹੋਈ ਜਾਂਦਾ। ਦਰਸ਼ਕੋ, ਇਹ ਸੀਸੀਟੀਵੀ ਫੁਟੇਜ ਹੈ, ਅਸ ਵੀ ਸਾਫ਼ ਸੰਦੇਸ਼ ਅਸ ਆਪਣੇ ਚੈਨਲ ਦੇ ਮਾਧਿਅਮ ਕन्नै तुसेंगी ਦੇਣੇ ਦੀ ਕੋਸ਼ਿਸ਼ ਕਰਗੇ ਕਿ ਜਿਸਲੇ ਵੀ ਕਦੋਂ ਤੋਂ ਦੁਕਾਨਦਾਰੀ ਕਰਦੇ ਹੋ ਤੇ ਹਮੇਸ਼ਾ ਜਿਹੜੇ ਕਸਟਮਰ ਤੁੰਦੇ ਕੋਲ ਆਉਂਦੇ ਨੇ, ਉਹਦੇ ਕੋਲ ਚੁਕੰਨੇ ਹੋਈਏ ਰਹੋ ਕਰੋ। ਦਰਸ਼ਕੋ, ਤੁਸੀਂ ਦਿਖ ਸਕਦੇ ਹੋ ਕਿ ਮੋਬਾਈਲ।